ਚੇਤਿ ਗੋਬਿੰਦ ਅਰਾਧੀਐ, ਚੇਤ ਗੋਬਿੰਦ ਅਰਾਧੀਐ, ਹੋਵੇ ਅਨੰਦੁ ਘਣਾ। ਚੇਤ ਗੋਬਿੰਦ ਅਰਾਧੀਐ ਤੇ ਹੋਵੇ ਅਨੰਦੁ ਘਣਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੇਤਿ ਗੋਬਿੰਦ ਅਰਾਧੀਐ ਹੋਵੈ ਅਨੰਦੁ ਘਣਾ। ਵਾਹਿਗੁਰੂ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਬਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਬਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਬਣਾ।
ਜਿਨ ਪਾਇਆ ਪ੍ਰਭ ਆਪਣਾ,
ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੈ ਗਣਾ। ਜਿਨ ਪਾਇਆ ਪ੍ਰਭ ਆਪਣਾ, ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੈ ਗਣਾ।
ਇਕ ਖਿਨ ਤਿਸ ਬਿਨ ਜੀਵਣਾ।
ਇਕ ਖਿਨ, ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਏਡੀ ਲਗਨ, ਏਡਾ ਉਤਸ਼ਾਹ, ਕਿਉਂ ਬਈ ਫਲ ਜੋ ਚੋਖਾ ਲੈਣਾ ਹੋਇਆ। ਫਲ ਹੈ ਜਨਮ ਮਰਨ ਤੋਂ ਰਹਿਤ ਹੋਣਾ, ਜੋ ਕਿਸੇ ਹੋਰ ਕਰਮ ਨਾਲ ਨਹੀਂ ਹੋ ਸਕਦਾ। ਐਡਾ ਫਲ ਲੈਣ ਵਾਸਤੇ ਬਈ ਘਾਲ ਵੀ ਤਾਂ ਏਡੀ ਘਾਲਣੀ ਹੈ। ਇਸ ਵਾਸਤੇ ਉਸ ਦੀ ਫਲ ਦੀ ਪ੍ਰਾਪਤੀ ਲਈ ਘਾਲ ਵੀ ਓਡੀ ਘਾਲ। ਪੁੱਛਿਆ ਕਿਹੜੀ ਘਾਲ ਘਾਲਾਂ? ਆਖਿਆ ਅੱਜ ਜਮਾਤ ਲੱਗਣ ਲੱਗੀ ਹੈ, ਜਪਣ ਦਾ ਆਰੰਭ ਹੋਣ ਵਾਲਾ ਹੈ, ਤੂੰ ਵੀ ਵਿੱਚ ਬਹਿ ਜਾ ਤੇ ਜਪ ਸ੍ਰੀ ਵਾਹਿਗੁਰੂ। ਤੇ ਫਿਰ ਇਹ ਜਪਣ ਦੀ ਤਾਂਘ, ਜਪਣ ਦੀ ਲਗਨ ਇਹ ਦਿਨੋਂ ਦਿਨ ਵੱਧਦੀ ਜਾਏ, ਇੱਥੋਂ ਤੱਕ ਇਹ ਲਗਨ ਪਹੁੰਚ ਜਾਏ ਵੀ ਇੱਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਇੱਕ ਖਿਨ ਵੀ ਜਿਹੜਾ ਤੇਰੇ ਬਿਨਾਂ ਜੀਵਣਾ ਹੈ, ਇਹ ਆਪਣੇ ਜਨਮ ਨੂੰ ਮੈਂ ਵਿਅਰਥ ਜਾਣਾ ਕਿ ਮੇਰਾ ਜਨਮ ਕਿਸ ਲੇਖੇ ਹੋਇਆ ਜੇ ਮੈਂ ਤੈਨੂੰ ਨਾ ਜਪਿਆ, ਜੇ ਮੈਂ ਤੈਨੂੰ ਨਾ ਸਿਮਰਿਆ ਤਾਂ ਮੈਂ ਜੰਮਿਆ ਕਿਉਂ? ਸੰਸਾਰ ਵਿੱਚ ਆਵਣ ਦਾ ਹੋਰ ਮੇਰਾ ਮਤਲਬ ਹੀ ਕੀ ਸੀ?
ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਤ। ਬੜੀ ਮੈਲ ਚੜ੍ਹੀ ਹੈ ਤੇਰੇ ਤੇ ਜਨਮਾਂ ਜਨਮਾਂਤਰਾਂ ਦੀ, ਕੋਈ ਸਾਬਣ ਇਹ ਮੈਲ ਨਹੀਂ ਧੋ ਸਕਦਾ, ਇਹ ਮੈਲ ਧੋਤੀ ਜਾਏਗੀ ਨਾਮ ਜਪ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੂਨ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਤੋ ਚੇਤਰ ਮਹੀਨਾ ਚੜ੍ਹਿਆ ਬਈ, ਇਹ ਸਾਲ ਦਾ ਪਹਿਲਾ ਮਹੀਨਾ ਚੇਤ, ਤੇ ਚੇਤਰ ਦਾ ਅੱਜ ਪਹਿਲਾ ਦਿਨ ਹੈ Sangrand. ਅੱਜ ਤੋਂ ਸਾਹਿਬ ਆਖਦੇ ਨੇ ਇਹ ਜਪਣ ਦੀ ਜਮਾਤ ਲੱਗੀ ਹੈ ਤੇ ਤੂੰ ਬਣ ਜਾ ਜਮਾਤੀ, ਬਹਿ ਜਾ ਇਸ ਜਮਾਤ ਵਿੱਚ ਤੇ ਜਪ। ਜਪ ਕੇ ਫਿਰ ਤੈਨੂੰ ਪੁੱਛਾਂਗੇ ਵੀ ਕਿਤਨਾ ਆਨੰਦ ਆਇਆ ਹੀ, ਤੂੰ ਆਪੇ ਆਖੇਗਾ ਹੋਵੇ ਆਨੰਦ ਘਣਾ। ਕਿਸੇ ਗੱਲ ਵਿੱਚ ਆਨੰਦ ਨਹੀਂ, ਸਭ ਆਨੰਦ ਝਟ ਘੜੀ ਦੇ। ਰੋਟੀ ਖਾਧੀ ਹੈ ਆਨੰਦ ਆ ਗਿਆ, ਝਟ ਬਾਅਦ ਫਿਰ ਭੁੱਖਾ। ਸਵੇਰੇ ਜਿਹੜਾ ਆਖੇ ਆਨੰਦ ਆਇਆ ਸੀ ਨਾ, ਹੁਣ ਨਹੀਂ ਆਇਆ। ਸਵੇਰੇ ਸਬਜ਼ੀ ਬੜੀ ਸਵਾਦੀ ਸੀ, ਹੁਣ ਸਬਜ਼ੀ ਉਂਝ ਨਹੀਂ ਬਣੀ। ਤੋ ਇਹ ਆਨੰਦ ਜਿਹੜਾ ਹੁਣ ਆਇਆ, ਮੁੜ ਪਤਾ ਨਹੀਂ ਆਵੇ ਕਿ ਨਾ ਆਵੇ। ਅਧੂਰਾ ਆਨੰਦ ਜੋ ਹੋਇਆ, ਸੰਪੂਰਨ ਆਨੰਦ ਹੈ ਜਪਣ ਦਾ। ਜਿਨ੍ਹਾਂ ਜਪਿਆ ਹੈ ਬਾਬਾ ਜੀ ਕਿਵੇਂ ਜਪਦੇ ਰਹੇ, ਸਾਰੀ ਸਾਰੀ ਰਾਤ ਕੇਸ ਬੰਨ੍ਹ ਕੇ ਖੜੋਤਿਆਂ ਗੁਜ਼ਾਰ ਦਿੱਤੀ। ਸਿਆਲ ਦੀ ਰੁੱਤ ਹੈ ਤੇ ਛੱਪੜ ਦਾ ਪਾਣੀ ਜੰਮ ਗਿਆ ਤੇ ਵਿੱਚ ਗਲ ਗਲ ਤਾਈਂ ਖੜੋਤੇ ਹਨ ਬਾਬਾ ਜੀ ਜਪ ਰਹੇ। ਇਹ ਜਪਣ ਦੀ ਦਾਤ ਕਿੱਥੋਂ ਪਾਈ? ਧੰਨ ਗੁਰੂ ਨਾਨਕ ਪਾਤਸ਼ਾਹ ਤੋਂ। ਜਿਨ੍ਹਾਂ ਰੇਤ ਅੱਖ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ। ਭਾਈ ਲਾਲੋ ਦੇ ਪਾਸ ਜਿਸ ਵੇਲੇ ਗਏ, ਰਾਤ ਤਾਂ ਗੁਜ਼ਾਰਨ ਲਾਲੋ ਦੇ ਕੋਲ ਤੇ ਦਿਨ ਚੜ੍ਹਿਆਂ ਬਾਹਰ ਚਲੇ ਜਾ। ਥੋੜੀ ਕੁ ਦੂਰ ਜਾ ਕੇ ਰੋੜ ਪਏ ਸਨ, ਰੋੜ। ਉਹ ਰੋੜ ਵੀ ਤੇਰੇ ਚਰਨਾਂ ਦੀ ਛੋਹ ਨਾਲ ਕਿੱਡੇ ਮਲੂਕ ਹੋ ਗਏ, ਕਿਤਨੇ ਨਰਮ ਹੋ ਗਏ ਉਹ ਰੋੜ ਮੈਂ ਦੇਖੇ ਹਨ। ਏਮਨਾਬਾਦ ਗਏ ਸਾਂ ਬਈ ਜਿੱਥੇ ਰੋੜਾਂ ਦੀ ਵਿਛਾਈ ਕੀਤੀ ਸੀ ਉੱਥੇ ਲੈ ਚੱਲੋ। ਜਿਸ ਵੇਲੇ ਗਏ ਉਹ ਰੋੜ ਲਿਆਂਦੇ ਵੀ ਸਨ ਘਰ, ਕਈਆਂ ਨੂੰ ਦਿਖਾਏ ਰੇਸ਼ਮ ਵਰਗੇ ਕੂਲੇ।
ਤੇਰੀ ਛੋਹ ਨਾਲ ਪੱਥਰ ਵੀ ਨਰਮ ਹੋ ਗਏ, ਕਠੋਰ ਨਾ ਰਹੇ। ਤੋ ਸਵੇਰੇ ਚਲਾ ਜਾਣਾ, ਸਾਰਾ ਦਿਨ ਉਹਨਾਂ ਰੋੜਾਂ ਤੇ ਬੈਠਣਾ, ਰੋੜਾਂ ਦੀ ਵਿਛਾਈ ਤੇ ਬਹਿਣਾ, ਤੇ ਜੇ ਭੁੱਖ ਲੱਗੀ ਹੈ ਜਾਂ ਲੋੜ ਪਈ ਹੈ ਤੇ ਜਾਂ ਫਿਰ ਇਹ ਮਰਿਆਦਾ ਦੱਸਣੀ ਸੀ ਭਈ ਕਿਤਨਾ ਕੁ ਸਾਬਰ ਹੋਵੇ, ਕਿਤਨਾ ਕੁ ਸੰਤੋਖੀ ਹੋਵੇ। ਇਹ ਨਹੀਂ ਵੀ ਜਿਹੜੇ ਪਦਾਰਥ ਹੱਥ ਨਹੀਂ ਉਹਨਾਂ ਦੀ ਇੱਛਾ ਕਰਦਾ ਫਿਰੇ, ਜਿਹੜੇ ਮੌਜੂਦ ਹਨ ਉਹਨਾਂ ਨਾਲ ਗੁਜ਼ਾਰਾ ਕਰ ਲਵੇ। ਬੰਦੇ ਦੀ ਇਹੀ ਆਦਤ ਹੈ ਔਰ ਇਸ ਆਦਤ ਨੇ ਬੰਦੇ ਨੂੰ ਦੁੱਖ ਦਿੱਤਾ ਹੈ ਕਿ ਜਿਹੜੀ ਸ਼ੈ ਦੇ ਕੋਲ ਨਹੀਂ ਇਹ ਉਸ ਦੀ ਇੱਛਾ ਕਰਦਾ, ਜਿਹੜੀ ਸ਼ੈ ਦੇ ਪਾਸ ਹੈ ਉਸ ਨਾਲ ਗੁਜ਼ਰਾਨ ਨਹੀਂ। ਚਾਹੀਦਾ ਵੀ ਜੋ ਕੁਝ ਕੋਲ ਹੋਵੇ, ਜਿਵੇਂ ਗੁਜ਼ਰ ਗਿਆ ਗੁਜ਼ਰ ਗਿਆ ਸਮਾਂ, ਔਰ ਉਹ ਸਮਾਂ ਬੜਾ ਸੁੱਖ ਵਿੱਚ ਬੀਤੇਗਾ। ਔਰ ਜਿਨ੍ਹਾਂ ਸੁੱਖਾਂ ਦੀ ਆਸ਼ਾ ਕਰੇਗਾ ਤੇ ਸੁੱਖ ਨਾ ਮਿਲਣਗੇ, ਉਹ ਦੁੱਖ ਕੰਡੇ ਬਣ ਕੇ ਸਦਾ ਚੁਭਦੇ ਰਹਿਣਗੇ। ਬਲਕਿ ਬੰਦਾ ਰੱਬ ਨਾਲ ਵਿਗਾੜ ਪਾ ਲੈਂਦਾ ਹੈ, ਮੈਂ ਆਹ ਦਾਤ ਮੰਗੀ ਮੈਨੂੰ ਨਾ ਮਿਲੀ, ਤੂੰ ਮੰਗੀ ਕਿਉਂ? ਏਡੇ ਵੱਡੇ ਨਾਲ ਸੰਬੰਧ ਇਹੀ ਰੱਖਣਾ ਸੀ ਵੀ ਮੰਗ ਲੈਣਾ। ਬੰਦੇ ਤੋਂ ਮੰਗਦਿਆਂ ਵੀ ਬੰਦਾ ਸ਼ਰਮ ਕਰਦਾ ਹੈ, ਆਖਦਾ ਵੀ ਉਹ ਵੱਡਾ ਆਦਮੀ ਹੈ, ਕਿਤੇ ਮਨ ਵਿੱਚ ਐਸੀ ਗੱਲ ਨਾ ਉਸਦੇ ਆ ਜਾਏ ਕਿ ਮੁੜ ਸਾਹਮਣੇ ਮੱਥੇ ਲੱਗਣ ਤੋਂ ਵੀ ਜਾਵਾਂ। ਇਸ ਵਾਸਤੇ ਬੰਦੇ ਤੇ ਇਤਬਾਰ ਕਰ ਲੈਂਦਾ ਵੀ ਉਹ ਜਾਣੇ ਆਪੇ ਦੇ ਦੇਗਾ, ਪਰ ਰੱਬ ਤੇ ਨਹੀਂ ਛੱਡਦਾ, ਰੱਬ ਤੋਂ ਮੰਗ ਲੈਂਦਾ। ਰੱਬ ਜਿਵੇਂ ਰਾਹ ਜਾਂਦਾ ਬੰਦਾ ਹੈ ਵੀ ਪੱਲਾ ਫੜ ਲਿਆ, ਦੇ ਦੇ ਇੱਥੇ, ਔਰ ਉਸ ਕੋਲੋਂ ਮੰਗਦਾ ਜਿਸਨੇ ਤੇਰੀ ਘਾਲ ਮੇਟਣੀ ਨਹੀਂ। ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ, ਇੱਕ ਤਿਲ ਮਾਤਰ ਵੀ ਜੋ ਤੇਰੀ ਘਾਲ ਨੂੰ ਗਵਾਏਗਾ ਨਹੀਂ, ਤੇਰੀ ਘਾਲ ਨਾ ਭੰਨੇਗਾ, ਉਸ ਕੋਲ ਤੂੰ ਮੰਗਦਾ ਹੈ ਤੇ ਫਿਰ ਜੇ ਨਹੀਂ ਮਿਲਦੀ ਸ਼ੈ ਤਾਂ ਮੁਨਕਰ ਹੋ ਬੈਨਾ। ਇਹ ਜਪਣ ਵਾਲਿਆਂ ਦਾ ਮਾਰਗ ਨਹੀਂ, ਕਿਉਂਕਿ ਇਹ ਮਾਰਗ ਫਿਰ ਬੰਦੇ ਨੂੰ ਨਾਸਤਕ ਬਣਾ ਦਿੰਦਾ। ਇਸ ਰਾਹ ਤੇ ਚੱਲ ਕੇ ਬੰਦਾ ਨਾਸਤਕ ਹੋ ਜਾਂਦਾ ਹੈ, ਔਰ ਐਸਾ ਕੰਮ ਕਦੇ ਵੀ ਨਹੀਂ ਕਰਨਾ ਜਿਸ ਕਰਕੇ ਅਸੀਂ ਇਸ ਕੁਰਾਹੇ ਪੈ ਜਾਈਏ। ਸਦਾ ਰਾਹ ਤੇ ਤੁਰੇ ਰਹੀਏ, ਭਾਵੇਂ ਇੱਕ ਕਦਮ ਰੋਜ਼ ਦਾ ਚੱਲੀਏ, ਕਦੇ ਜ਼ਰੂਰ ਪਹੁੰਚਾਂਗੇ। ਤੇ ਜੇ ਕੁਰਾਹੇ ਪੈ ਗਏ ਤੇ ਭਾਵੇਂ 10 ਮੀਲ ਰੋਜ਼ ਕਰੀਏ, ਕਦੇ ਪਹੁੰਚ ਨਹੀਂ ਸਕਦੇ। ਤਾਂ ਕੁਰਾਹੇ ਨਹੀਂ ਪੈਣਾ, ਸਦਾ ਰਾਹੇ ਤੁਰਨਾ। ਤਾਂ ਰਾਹ ਬਣਾਇਆ ਪਾਤਸ਼ਾਹ ਨੇ ਕਿ ਰੇਤ ਅੱਖ ਆਹਾਰ ਕਰ, ਜੇ ਅੱਕ ਦਾ ਪੱਤਾ ਮਿਲ ਗਿਆ ਤਾਂ ਉਹ ਚੱਬ ਲਿਆ, ਰੇਤ ਪਈ ਹੈ ਤਾਂ ਉਹਦਾ ਇੱਕ ਫੱਕਾ ਮਾਰ ਲਿਆ ਥੋੜਾ ਜਿੰਨਾ, ਤੇ ਬਹਿ ਕੇ ਰੋੜਾਂ ਦੇ ਉੱਤੇ ਜਪਿਆ ਸ੍ਰੀ ਵਾਹ। ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ। ਤਪੱਸਿਆ ਨੂੰ ਫਿਰ ਫਲ ਕੀ ਲੱਗਾ? ਬੜੇ ਭਾਗ ਹਰ ਸਿਉ ਬਣ ਆਈ, ਹਰੀ ਨਾਲ ਬਣ ਆਈ। ਤੇ ਫਿਰ ਹਰੀ ਨੇ ਸੱਦ ਲਿਆ, ਮੇਰੇ ਪਾਸ ਆ, ਆ ਮੇਰੇ ਕੋਲ, ਮੈਂ ਤੈਨੂੰ ਕੁਛ ਦੇਵਾਂ। ਹੁਣ ਮੈਂ ਤੈਨੂੰ ਦੇਣਾ ਚਾਹੁੰਦਾ, ਤੂੰ ਮੰਗ ਜਾਂ ਨਾ ਮੰਗ। ਕਦੀ ਤੂੰ ਮੰਗਦਾ ਸੀ ਤਾਂ ਮੈਂ ਨਹੀਂ ਸਾਂ ਦਿੰਦਾ, ਹੁਣ ਤੂੰ ਨਹੀਂ ਮੰਗਦਾ ਪਰ ਮੈਂ ਦੇਣ ਤੇ ਤੁਲਿਆ ਹਾਂ, ਮੈਂ ਦੇਣਾ ਹੈ। ਤੋ ਭਾਰੀ ਕਰੀ ਤਪੱਸਿਆ, ਬੜੇ ਭਾਗ ਹਰ ਸਿਉ ਬਣ ਆਈ। ਬਾਬਾ ਪੈਂਦਾ ਸੱਚਖੰਡ, ਉਥੋਂ ਕੀ ਮਿਲਿਆ? ਨੌ ਨਿਧ ਨਾਮ ਗਰੀਬੀ ਪਾਈ। ਨੌ ਨਿਧਾਂ, ਇਹ ਜਿਹੜਾ ਨਾਮ ਜਪਣਾ ਇਹ ਨੌ ਨਿਧਾਂ ਪਾਵਣੀਆਂ, ਪਰ ਸਬਰ ਤੇ ਸ਼ੁਕਰ ਨਾਲ ਜਪੇ, ਕਾਹਲਾ ਨਾ ਪੈ ਜਾਏ, ਮੰਗਣ ਤੇ ਨਾ ਤੁਲ ਜਾਏ, ਇੱਕ ਜਨਮ ਤਾਂ ਗੁਜ਼ਾਰੇ। ਸਾਧ ਸੰਗਤ ਬੋਲੋ ਸ੍ਰੀ। ਤੋ ਸਾਹਿਬ ਆਖਦੇ ਨੇ ਚੇਤ ਚੜਿਆ ਭਾਈ, ਜਮਾਤ ਲੱਗੀ ਹੈ, ਆਓ ਜਪੀਏ, ਪਰ ਕੱਲਿਆਂ ਨਹੀਂ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੇ ਗਣਾ। ਇਹ ਫਿਰ ਲਗਨ ਲੱਗ ਜਾਏਗੀ, ਪਿਆਰ ਵੱਧ ਜਾਏਗਾ। ਕਿੱਥੋਂ ਤੱਕ? ਇੱਕ ਖਿਨ ਤਿਸ ਬਿਨ ਜੀਵਣਾ, ਇੱਕ ਖਿਨ। ਕੋਈ ਚਾਤਰਕ, ਕੋਈ ਪਪੀਆ ਗੰਗਾ ਦੇ ਕਿਨਾਰੇ ਮਰ ਰਿਹਾ ਸੀ, ਉਸ ਦਾ ਪਰਿਵਾਰ ਸਾਰਾ ਉਸਦੇ ਪਾਸ, ਉਹ ਮੁੜ ਮੁੜ ਮੂੰਹ ਖੋਲੇ। ਇੱਕ ਜਣਾ ਗਿਆ ਤੇ ਉਹ ਗੰਗਾ ਚੋਂ ਚੁੰਝ ਭਰ ਲਿਆਇਆ, ਉਹਦੇ ਮੂੰਹ ਵਿੱਚ ਪਾਈ। ਉਹਨੇ ਆਖਿਆ ਨਹੀਂ, ਮੈਨੂੰ ਇਹਦੀ ਪਿਆਸ ਨਹੀਂ, ਮੈਂ ਸਵਾਂਤੀ ਬੂੰਦ ਮੰਗਦਾ, ਸਵਾਂਤੀ ਬੂੰਦ। ਕਬੀਰ ਨੇ ਆਖਿਆ ਜੇ ਨਾਮ ਨਹੀਂ ਜਪਣਾ ਤੇ ਗੰਗਾ ਜਲ ਪੀ ਲਿਆ, ਕੀ ਬਣਿਆ? ਕਬੀਰ ਗੰਗਾ ਤੀਰ ਜੇ ਘਰ ਕਰੋ, ਪੀਵੋ ਨਿਰਮਲ ਨੀਰ। ਗੰਗਾ ਦੇ ਕਿਨਾਰੇ ਬੇਸ਼ੱਕ ਝੌਂਪੜੀ ਬਣਾ ਲਓ, ਜਿਸ ਵੇਲੇ ਪਿਆਸ ਲੱਗੀ ਹੈ ਗੰਗਾ ਜਲ ਪੀਵੋ। ਕਬੀਰ ਗੰਗਾ ਤੀਰ ਜੇ ਘਰ ਕਰੋ, ਪੀਵੋ ਨਿਰਮਲ ਨੀਰ, ਬਿਨ ਹਰ ਨਾਮ ਨ ਮੁਕਤ ਹੋਏ। ਇਉਂ ਕਹਿ ਰਮੇ ਕਬੀਰ, ਨਾਮ ਤੋਂ ਬਿਨਾ ਮੁਕਤ ਨਹੀਂ ਜੇ ਹੋ ਸਕਦੇ ਤੁਸੀਂ। ਇਉਂ ਕਹਿ ਕੇ ਕਬੀਰ ਜੀ ਆਓਗੇ, ਢੰਡੋਰਾ ਦੇਣਾ ਸੀ ਬਸ ਦੇ ਦਿੱਤਾ, ਕਿਉਂਕਿ ਪੰਧ ਕਹਿਣਾ ਹੈ ਕਾਮ ਨਾਸੇ ਕਾ, ਚਾਹੇ ਕੋਈ ਸੁਨੇ ਨ ਸੁਨੇ। ਜਪਣ ਵਾਲਿਆਂ ਸਦਾ ਦੁਹਾਈ ਦਿੱਤੀ, ਜਪੋ ਭਈ ਜਪੋ।
ਜਿਨ੍ਹਾਂ ਜਪ ਲਿਆ ਉਹ ਤੇ ਪਾ ਗਏ ਮਰਾਤਬੇ, ਜਿਨ੍ਹਾਂ ਨਾ ਜਪਿਆ ਉਹ ਰਹਿ ਗਏ ਅੱਧ ਵਿਚਕਾਰ। ਤੋ ਜਪਣ ਵਾਲੇ ਸਾਰੇ ਭਗਤ ਜਿਤਨੇ ਵੀ ਸਨ, ਸਾਹਿਬ ਨੇ ਆਪਣੀ ਗੋਦ ਵਿੱਚ ਲੈ ਲਏ। ਆਓ ਜਪਣ ਵਾਲਿਓ, ਮੇਰੀ ਬੁੱਕਲ ਵਿੱਚ ਬੈਠੋ, ਕਿਉਂਕਿ ਮੈਂ ਜਪਣ ਦੀਆਂ ਕਰਨੀਆਂ ਨੇ ਤਾਕੀਦਾਂ, ਨਾਲ ਤੁਸੀਂ ਵੀ ਕਰਨੀ, ਇਹ ਕੰਮ ਤੁਸੀਂ ਵੀ ਸੰਭਾਲਣਾ। ਤੋ ਸਾਰਿਆਂ ਭਗਤਾਂ ਨੇ ਜਪਣ ਤੇ ਬੜਾ ਜ਼ੋਰ ਦਿੱਤਾ ਹੈ। ਕਿਸੇ ਭਗਤ ਦੀ ਬਾਣੀ ਪੜ੍ਹੋ, ਉਸ ਵਿੱਚ ਜਪਣ ਦੀਆਂ ਤਾਕੀਦਾਂ ਹਨ। ਜਪੋ ਭਾਈ ਜਪੋ। ਕਬੀਰ ਜੀ ਆਖਦੇ ਨੇ, ਮਾਈਆਂ ਆਖੇ ਕਈ ਤਰ੍ਹਾਂ ਦੇ ਵਰਤ ਰੱਖਦੀਆਂ ਹਨ, ਨਾਮ ਨਹੀਂ ਜਪਦੀਆਂ। ਪੁੱਛੋ ਵੀ ਇਹ ਵਰਤ ਤੁਹਾਨੂੰ ਤਾਰਨਗੇ? ਅੱਜ ਕਿਹੜਾ ਵਰਤ ਹੈ? ਅੱਜ ਚੰਨ ਨੂੰ ਵੇਖ ਕੇ ਰੋਟੀ ਖਾਣੀ, ਇਹ ਸੁਹਾਗਣਾ ਦਾ ਵਰਤ ਹੈ। ਆਖੇ ਇਹ ਸੁਹਾਗਣਾ ਉਹ ਜਿਨ੍ਹਾਂ ਨਾਮ ਜਪਿਆ, ਜਿਨ੍ਹਾਂ ਨਾਮ ਨਹੀਂ ਜਪਿਆ ਕਾਹਦੀਆਂ ਸੁਹਾਗਣਾ। ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਣ ਜਾਏ। ਕਈ ਚੁਰਸਤਿਆਂ ਤੇ ਜਾ ਦੀਵੇ ਬਾਲਦੀਆਂ ਹਨ, ਕਈ ਮਸਾਣਾਂ ਵਿੱਚ ਜਾ ਕੇ ਦੀਵੇ ਬਾਲਦੀਆਂ ਹਨ, ਕਈ ਕਬਰਾਂ ਤੇ ਜਾ ਕੇ ਦੀਵੇ ਜਗਾਉਂਦੀਆਂ ਹਨ। ਇੰਜ ਸਾਡੀਆਂ ਮੁਰਾਦਾਂ ਪੂਰੀਆਂ ਹੋਣਗੀਆਂ? ਨਹੀਂ ਹੋਣਗੀਆਂ। ਹਰ ਕਾ ਸਿਮਰਨ ਛੱਡ ਕੇ ਰਾਤ ਜਗਾਵਨ ਜਾਏ, ਸਰਪਨ ਹੋਏ ਕੇ ਔਤਰੈ ਜਾਏ ਆਪਣੇ ਖਾਏ। ਕਿਤਨੀਆਂ ਥਾਵਾਂ ਤੇ ਜਾ ਕੇ ਬਿਸ਼ੱਕ ਜੋਤਾਂ ਜਗਾ ਲਵੇ, ਜੇ ਨਾਮ ਨਹੀਂ ਜਪਿਆ ਤਾਂ ਸੱਪਣੀ ਬਣੇਗੀ, ਆਪਣੇ ਪੁੱਤਰ ਜਮੇਗੀ ਤੇ ਆਪ ਹੀ ਖਾ ਛੱਡੇਗੀ। ਕਿੱਡਾ ਸਪਸ਼ਟ ਹੈ। ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਨ ਜਾਏ, ਸਰਪਨ ਹੋਏ ਕੇ ਔਤਰੈ ਜਾਏ ਆਪਣੇ ਖਾਏ। ਕਬੀਰ ਹਰ ਕਾ ਸਿਮਰਨ ਛਾੜ ਕੇ ਅਹੋਈ ਰਾਖੇ ਨਾਰ। ਅੱਜ ਅਹੋਈ ਦਾ ਵਰਤ ਹੈ। ਖਬਰੇ ਕਿਹੜੇ ਕਿਹੜੇ ਵਰਤ ਹਨ, ਪਤਾ ਨਹੀਂ ਇਹ ਕਦੋਂ ਬਣੇ ਤੇ ਕਿਆ ਫਲ ਦੇਣਗੇ, ਪਰ ਇੱਕ ਜਗਤ ਚਾਲ ਹੈ ਜੋ ਚਲੀ ਜਾਂਦੀ। ਜੋ ਕਰਮ ਕਰਨਾ ਸੀ ਉਹ ਤਾਂ ਯਾਦ ਕੋਈ ਨਹੀਂ, ਜੋ ਨਹੀਂ ਸਨ ਕਰਨੇ ਜ਼ਰੂਰੀ ਨਹੀਂ ਸਨ ਉਹ ਕੀਤੀ ਫਿਰਦੇ। ਕਬੀਰ ਹਰ ਕਾ ਸਿਮਰਨ ਛੱਡ ਕੇ ਅਹੋਈ ਰਾਖੇ ਨਾਰ, ਗੱਧੀ ਹੋਏ ਕੇ ਔਤਰੇ, ਖੋਤੀ ਜਾ ਬਣੇਗੀ ਤੇ ਭਾਰ ਸਹੇ ਮਨ ਚਾਰ, ਚਾਰ ਮਣ ਪੱਕੇ ਦੀ ਚਿੱਲੀ ਉੱਤੇ ਲੱਦੀ ਜਾਏਗੀ। ਫਿਰ ਪਤਾ ਲੱਗੇਗਾ ਵੀ ਮੈਂ ਵਰਤ ਤਾਂ ਬੜੇ ਰੱਖੇ ਪਰ ਮੇਰਾ ਬਣਿਆ ਕੱਖ ਨਾ। ਆਖਿਆ ਜੇ ਕੁਝ ਬਣਾਣਾ ਹੀ ਤਾਂ ਅੱਜ ਵੇਲਾ ਹੈ। ਚੇਤ ਗੋਬਿੰਦ ਅਰਾਧੀਏ, ਚੇਤ ਗੋਬਿੰਦ ਅਰਾਧੀਏ, ਚੇਤ ਗੋਬਿੰਦ ਅਰਾਧੀਏ, ਚੇਤਿ ਗੋਵਿੰਦੁ ਅਰਾਧੀਐ, ਹੋਵੇ ਅਨੰਦ ਘਣਾ। ਹੋਵੇ ਅਨੰਦ ਘਣਾ। ਤੋ ਪਪੀਏ ਦਾ ਅੰਤ ਵੇਲਾ ਸੀ, ਮੁੜ ਮੁੜ ਮੂੰਹ ਖੋਲਦਾ, ਲੰਮੇ ਸਾਹ ਲੈਂਦਾ। ਕਿਸੇ ਆਖਿਆ ਭਈ ਗੰਗਾ ਜਲ ਮੰਗਦਾ, ਪਾਓ ਇਸ ਦੇ ਮੂੰਹ ਵਿੱਚ। ਤੋ ਗਿਆ ਕੋਈ ਚੁੰਝ ਭਰ ਲਿਆਇਆ, ਉਸਦੇ ਮੂੰਹ ਵਿੱਚ ਆਣ ਕੇ ਗੰਗਾ ਜਲ ਦਾ ਇੱਕ ਕਤਰਾ ਪਾਇਆ। ਉਸਨੇ ਆਖਿਆ ਨਹੀਂ, ਇਹ ਤਾਂ ਮੇਰੇ ਕੋਲ ਅੱਗੇ ਹੀ ਸੀ, ਮੈਂ ਕਦੇ ਨਾ ਪੀਤਾ, ਮੈਨੂੰ ਕੋਈ ਲਿਆ ਦਿਓ ਸਵਾਂਤੀ ਬੂੰਦ ਸਵਾਂਤੀ। ਤੋ ਜਿਸ ਵੇਲੇ ਪ੍ਰਾਣੀ ਕਿਸੇ ਦਾ ਅੰਤ ਵੇਲਾ ਆਉਂਦਾ ਹੈ, ਕੋਈ ਆਖਦਾ ਅੰਮ੍ਰਿਤ ਲਿਆ ਕੇ ਪਾਓ, ਕੋਈ ਆਖਦਾ ਗੰਗਾ ਜਲ ਪਾਓ, ਕੋਈ ਗਊ ਦਾ ਪਿਸ਼ਾਬ ਹੀ ਬੜਾ ਪਵਿੱਤਰ ਸਮਝਦਾ ਭਈ ਇਹਨੂੰ ਅੰਤ ਵੇਲੇ ਪਾਓ, ਗਤ ਹੋ ਜਾਏਗੀ। ਗਤ ਨਾ ਹੋਸੀ ਕਿਸੇ ਤਰ੍ਹਾਂ, ਇਹ ਤਾਂ ਜਪਿਆ ਹੀ ਹੋਸੀ, ਇਹ ਗਤੀ ਤਾਂ ਜਪ ਕੇ ਹੀ ਹੋਣੀ। ਤੇ ਜਪਣਾ ਵੀ ਐਸ ਮਹੀਨੇ ਦੇ ਆਰੰਭ ਤੋਂ ਤਾਕੀਦ ਕੀਤੀ ਹੈ ਭਈ ਜੇ ਆਨੰਦ ਲੈਣਾ ਹੀ, ਔਰ ਘਣਾ ਆਨੰਦ, ਥੋੜਾ ਨਹੀਂ ਬਹੁਤਾ। ਚੇਤਿ ਗੋਵਿੰਦੁ ਅਰਾਧੀਐ, ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਿਸ ਵੇਲੇ ਜਪੇਗਾ ਤੇਰੀ ਅੱਖ ਖੁੱਲੇਗੀ, ਤੂੰ ਕੀ ਵੇਖੇਗਾ? ਤੂੰ ਵੇਖੇਗਾ ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਹੁਣ ਉਹ ਪ੍ਰਭੂ ਜਿਹੜਾ ਸਭ ਥਾਈਂ ਹੈ, ਹਰ ਬ੍ਰਿਕਸ਼ ਦੇ ਪੱਤੇ ਪੱਤੇ ਵਿੱਚ ਹੈ, ਮਿੱਟੀ ਦੇ ਹਰ ਜ਼ਰਰੇ ਵਿੱਚ ਹੈ, ਰੇਤ ਦੇ ਹਰ ਕਿਣਕੇ ਵਿੱਚ ਹੈ, ਪਾਣੀ ਦੀ ਹਰ ਬੂੰਦ ਵਿੱਚ ਹੈ, ਸੂਰਜ ਦੀ ਹਰ ਕਿਰਨ ਵਿੱਚ ਹੈ, ਚੰਦਰਮਾ ਦੀ ਹਰ ਰਿਸ਼ਮ ਵਿੱਚ ਹੈ, ਔਰ ਤੇਰੇ ਲੂੰ ਲੂੰ ਵਿੱਚ ਹੈ, ਤੇਰਿਆਂ ਸਵਾਸਾਂ ਦੇ ਵਿੱਚ ਵਸਿਆ ਹੋਇਆ। ਉਹ ਤੈਨੂੰ ਚੇਤੇ ਨਹੀਂ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ, ਸੋ ਪ੍ਰਭ ਚਿੱਤ ਨਾ ਆਵਈ, ਕਿਤਨਾ ਦੁੱਖ ਗਣਾ। ਉਹ ਵਾਹਿਗੁਰੂ ਜੇ ਮੈਨੂੰ ਚਿੱਤ ਨਾ ਆਇਆ, ਮੈਂ ਕਿਤਨਾ ਕੁ ਦੁੱਖ ਸਮਝਾਂ।
ਬੰਦਾ ਕਿੱਡੇ ਦੁੱਖ ਬਣਾਈ ਫਿਰਦਾ, ਮੇਰੇ ਕੋਲ ਆਹ ਸ਼ੈ ਨਹੀਂ, ਮੇਰਾ ਮਕਾਨ ਨਹੀਂ, ਮੈਨੂੰ ਮੋਟਰ ਨਹੀਂ ਮਿਲੀ, ਮੈਨੂੰ ਰੋਟੀ ਨਹੀਂ ਜੁੜਦੀ। ਆਖਿਆ ਕੱਖ ਨਾ ਜੁੜੇ, ਉਹ ਪਰਮੇਸ਼ਰ ਦਾ ਨਾਮ ਤਾਂ ਜੁੜੇ। ਤੇ ਜੇ ਬਾਕੀ ਸਾਰੇ ਸੁੱਖ ਜੁੜ ਗਏ ਤੇ ਨਾਮ ਨਾ ਜੁੜਿਆ ਪਰਮੇਸ਼ਰ ਦਾ, ਤਾਂ ਫਿਰ ਕਿਹੜਾ ਸੁੱਖ ਹੈ? ਕੋਈ ਹੈ ਹੀ? ਸੋ ਪ੍ਰਭ ਚਿੱਤ ਨਾ ਆਵਈ, ਕਿਤੜਾ ਦੁੱਖ ਗਣਾ। ਜਿਨੀ ਰਾਵਿਆ ਸੋ ਪ੍ਰਭੂ। ਹੁਣ ਮੈਂ ਕਿਆ ਕਰਾਂ, ਮੈਥੋਂ ਜਪਿਆ ਨਹੀਂ ਜਾਂਦਾ। ਕੋਈ ਐਸਾ ਹੀਲਾ ਉਦਮ ਹੈ ਜੋ ਮੈਂ ਕਰਾਂ ਤੇ ਮੈਂ ਜਪ ਲਵਾਂ? ਆਖਿਆ ਇੱਕੋ ਹੈ, ਕਿਹੜਾ? ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ ਚੇਤ ਮਿਲਾਏ ਸੋ ਪ੍ਰਭੂ। ਪ੍ਰਭੂ ਮੈਨੂੰ ਉਹ ਗੁਰਮੁਖ ਮਿਲਾਵੇ, ਉਹ ਮਹਾਂਪੁਰਖ ਸੰਤ ਮਿਲਾਵੇ, ਜਿਨ੍ਹਾਂ ਦੇ ਮਿਲਿਆਂ ਸਾਨੂੰ ਚਿੱਤ ਆਵੇ। ਸ੍ਰੀ ਵਾਹ, ਸਾਨੂੰ ਬਾਬਾ ਨੰਦ ਸਿੰਘ ਮਿਲਾਵੇ, ਔਰ ਕਿਸੇ ਦੇ ਮਿਲਿਆਂ ਚਿੱਤ ਕੋਈ ਨਹੀਂ ਜਾਣ। ਇੱਕ ਬਾਬਾ ਜੀ ਦੇ ਮਿਲਿਆਂ ਚਿੱਤ ਆਉਣਾ, ਕਿਉਂਕਿ ਉਹਨਾਂ ਨੇ ਜਪਣ ਤੋਂ ਬਿਨਾਂ ਕੁਝ ਸੋਚਿਆ ਹੀ ਨਹੀਂ, ਕੁਝ ਕੀਤਾ ਹੀ ਨਹੀਂ। ਬਸ ਜੋ ਕੁਝ ਕੀਤਾ ਔਰ ਜੋ ਕੁਝ ਸੋਚਿਆ ਉਹ ਜਪਿਆ ਹੀ ਜਪਿਆ। ਇਸ ਵਾਸਤੇ ਉਹਨਾਂ ਦੀ ਸੰਗਤ ਹੋਈ ਹੈ ਵਡਭਾਗ। ਸੰਗਤ ਨਹੀਂ ਮਿਲੀ, ਉਹਨਾਂ ਦਾ ਜ਼ਿਕਰ ਸੁਣ ਲਿਆ ਤਾਂ ਵੀ ਜਪਣ ਦੇ ਰਾਹ ਤੁਰ ਪਏਗਾ, ਕਿਉਂਕਿ ਉਹਨਾਂ ਦੀ ਕਮਾਈ ਏਡੀ ਵੱਡੀ ਹੈ। ਉਹ ਧਰਮ ਦੀਆਂ ਧਜਾਂ, ਧਰਮ ਦੇ ਝੰਡੇ ਖੜੋਤੇ ਝੂਲਦੇ ਹਨ। ਜੋ ਕੋਈ ਇਹਨਾਂ ਨਿਸ਼ਾਨ ਸਾਹਿਬਾਂ ਨੂੰ ਦੇਖੇਗਾ, ਉਹਦਾ ਜੀ ਕਰੇਗਾ ਮੈਂ ਵੀ ਜਪਾਂ ਸ੍ਰੀ ਵਾਹ। ਤੋ ਚੇਤ ਮਿਲਾਏ ਸੋ ਪ੍ਰਭੂ, ਤਿਨ ਕੇ ਪਾਏ ਲਗਾ। ਚੇਤ ਮਿਲਾਏ ਸੋ ਪ੍ਰਭੂ, ਹਾਂ ਚੇਤ ਮਿਲਾਏ ਸੋ ਪ੍ਰਭੂ, ਤਿਨ ਕੇ ਪਾਏ ਲਗਾ। ਚੇਤ ਗੋਬਿੰਦ ਆਰਾਧੀਏ, ਚੇਤ ਗੋਬਿੰਦ ਆਰਾਧੀਏ। ਜੀ ਹੋਵੇ ਅਨੰਦ ਘਣਾ, ਹੋਵੇ ਅਨੰਦ ਘਣਾ। ਹੋਵੇ ਅਨੰਦ ਘਣਾ। ਚੇਤ ਗੋਬਿੰਦ ਅਰਾਧੀਏ, ਅਰਾਧੀਏ ਚੇਤ ਗੋਬਿੰਦ ਅਰਾਧੀਏ, ਅਰਾਧੀਏ ਚੇਤ ਗੋਬਿੰਦ ਅਰਾਧੀਏ। ਅੱਜ ਚੇਤਰ ਦੀ Sangrand ਸਭ ਕਿਸੇ ਮਾਈ ਭਾਈ ਨੂੰ ਮੁਬਾਰਕ ਹੋ, ਔਰ ਜਿਨ੍ਹਾਂ ਜਪਿਆ ਉਹਨਾਂ ਨੂੰ ਇਹ ਦਿਹਾੜਾ ਬਾਰ-ਬਾਰ ਅਸੀਸਾਂ ਦੇਵੇ, ਔਰ ਜਪਣ ਵਾਲੇ ਵੀ ਇਸ ਦਿਨ ਨੂੰ ਬਾਰ-ਬਾਰ ਨਮਸਕਾਰਾਂ ਕਰਨਗੇ। ਇਸ ਦਿਨ ਦਾ ਜਪਣ ਵਾਲਿਆਂ ਨਾਲ ਅਤ ਸੰਬੰਧ ਹੈ, ਕਿਉਂਕਿ ਸਾਹਿਬ ਦੀ ਤਾਕੀਦ ਤੇ ਸਿੱਖਾਂ ਦਾ ਸਤ ਵਚਨ ਇਹ ਜਪਣ ਦੇ ਰੂਪ ਵਿੱਚ ਅੱਜ ਦੇ ਦਿਨ ਪ੍ਰਗਟ ਹੁੰਦਾ ਹੈ। ਅੱਜ ਤੋਂ ਭਈ ਚੇਤ ਗੋਬਿੰਦ ਆਰਾਧੀਏ, ਫਲ ਪਾਓਗੇ ਹੋਵੇ ਅਨੰਦ ਘਣਾ। ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ।
ਹੋਲਾ ਗੁਰਪੁਰਬ ਹੈ ਸੱਤਵੇਂ ਪਾਤਸ਼ਾਹ ਜੀ ਦਾ।